ਐਨੀ ਉਮਰ ਹੋ ਗਈ, ਮੈਨੂੰ ਸਾਡੇ ਵਾਲੇ ਬੁੜੇ ਜਿਹੇ ਦਾ ਭੇਤ ਨਹੀਂ ਆਇਆ। ਕਦੇ ਤਾਂ ਊਈਂ ਮਿੱਠੀਆਂ ਜਿਹੀਆਂ ਮਾਰੀ ਜਾਊ, ਕਦੇ ਗਧੇ ਵਾਂਗੂ ਢਾਹ ਲੈਂਦਾ ਗਾ। ਮੈਂ ਕੱਲ੍ਹ ਆਖਿਆ, ਮੈਂ ਕਿਹਾ, ਬੁੜਿਆ ਮੈਂ ਸਕੂਲ ਨਹੀਂ ਜਾਂਦਾ। ਕਹਿੰਦਾ, ਕਾਹਤੋਂ ਨਹੀਂ ਜਾਂਦਾ? ਮੈਂ, ਮੇਰੀਆਂ ਅੱਖਾਂ ਜਿਹੀਆਂ ਦੁਖਣੀਆਂ ਆ ਰਹੀਆਂ ਨੇ। ਕਹਿੰਦਾ, ਉੱਥੇ ਜਾ ਕੇ ਬੈਠਣੀ ਆ, ਉੱਥੇ ਕੀ ਤੂੰ ਸੂਈ 'ਚ ਧਾਗਾ ਪਾਉਣਾ? ਕਹਿੰਦਾ, ਚੁੱਪ ਕਰਕੇ ਸਕੂਲ ਵਗ ਜਾ, ਨਹੀਂ ਤਾਂ ਕਹਿੰਦਾ ਜਦੋਂ ਲਾਹ ਲਿਆ ਫਿੱਡਾ ਫੇਰ ਵੀ ਭੱਜਿਆ ਜਾਏਂਗਾ। ਫਿਰ ਮੈਂ ਸਕੂਲ ਜਦੋਂ ਵਗ ਗਿਆ, ਸਕੂਲ 'ਚ ਮੈਂ ਅੱਖਾਂ ਜਿਹੀਆਂ ਮਲੀ ਗਿਆ। ਉਧਰੋਂ ਮਾਸਟਰ ਕਹਿੰਦਾ, ਕੀ ਹੋ ਰਿਹਾ? ਮੈਂ ਕਿਹਾ, ਅੱਖਾਂ ਦੁਖਣੀਆਂ ਆ ਰਹੀਆਂ ਨੇ। ਮੈਨੂੰ ਕਹਿੰਦਾ, ਚੱਲ ਤੂੰ ਘਰੇ ਵਗ ਜਾ। ਜਦੋਂ ਘਰੇ ਗਿਆ, ਬੁੜਾ ਜਿਹਾ ਫੇਰ ਮੂਹਰੇ ਖੜਾ। ਮੈਨੂੰ ਕਹਿੰਦਾ, ਕਿੱਧਰ ਮੂੰਹ ਚੱਕਿਆ? ਮੈਂ ਕਿਹਾ, ਮੈਂ ਮਾਸਟਰ ਤੋਂ ਪੁੱਛ ਕੇ ਆਇਆ, ਮਾਸਟਰ ਨੇ ਮੈਨੂੰ ਭੇਜਤਾ, ਕਹਿੰਦਾ ਘਰੇ ਵਗ ਜਾ। ਕਹਿੰਦਾ, ਗੱਲ ਕਰਾ, ਇੱਧਰ ਫੜਾ ਫੋਨ। ਜਦੋਂ ਮੈਂ ਗੱਲ ਕਰਾਈ, ਮਾਸਟਰ ਨੇ ਤਾਂ ਇੰਨੀ ਕਿਹਾ, ਤੁਹਾਡੇ ਮੁੰਡੇ ਦੀਆਂ ਅੱਖਾਂ ਦੁਖਣੀਆਂ ਆ ਰਹੀਆਂ। ਮੈਨੂੰ ਕਹਿੰਦਾ, ਹਜੇ ਤੂੰ ਚੌਥੀ ਕਲਾਸ 'ਚ ਆ, ਹਜੇ ਮਾਸਟਰ ਨੂੰ ਅੱਖਾਂ ਦਿਖਾਏਂਗਾ? ਮੈਨੂੰ ਸਿੱਟ ਹੀ ਲਿਆ, ਕਦੇ ਲੱਤ ਮਾਰਿਆ ਕਰੇ, ਕਦੇ ਕੂਹਣੀ ਮਾਰਿਆ ਕਰੇ। ਮਾਸਟਰ ਦੀ ਤਾਂ ਉਹਨੇ ਪੂਰੀ ਗੱਲ ਤਾਂ ਸੁਣੀ ਨਹੀਂ ਉਹਨੇ, ਵੀ ਉਹਨੇ ਤਾਂ ਐਂ ਕਹਿਣਾ ਸੀ ਅੱਖਾਂ ਦੁਖਣੀਆਂ ਆ ਰਹੀਆਂ। ਪਹਿਲਾਂ ਤਾਂ ਕੱਲੀਆਂ ਅੱਖਾਂ ਦੁਖਣੀਆਂ ਆਈਆਂ ਸੀ, ਉਹਨੇ ਮਾਰ ਮਾਰ ਕੇ ਬੱਖੀਆਂ ਵੀ ਦੁਖਣ ਲਾਤੀਆਂ। ਇਦੂੰ ਤਾਂ ਮੈਂ ਅੱਧਾ ਘੰਟਾ ਸਕੂਲ 'ਚ ਹੋਰ ਹੀ ਬੈਠ ਜਾਂਦਾ। ਇਦੂੰ ਤਾਂ ਮੈਂ ਆਖਿਆ, ਬੁੜਿਆ ਮੈਨੂੰ ਨਾ ਥਾਣੇ 'ਚ ਫੜਾ ਦਿਆ ਕਰ, ਛੇਕੜ ਨੂੰ ਕਸੂਰ ਤਾਂ ਪੁੱਛ ਲੈਂਦੇ ਆ, ਤੂੰ ਕਸੂਰ ਪੁੱਛਦਾ ਨਹੀਂ, ਸਿੱਧਾ ਮੈਨੂੰ ਬੱਕਰੇ ਵਾਂਗੂ ਢਾਹ ਲੈਨਾ ਗਾ। ਮੈਂ ਕਿਹਾ, ਇਹੀ ਲੱਛਣਾਂ ਕਰਕੇ, ਤੇਰਿਆਂ ਕਰਕੇ ਮੈਨੂੰ ਉੱਥੇ ਸਟੇਸ਼ਨ ਤੇ ਬੈਠਣਾ ਪੈਂਦਾ ਗਾ, ਜਦੋਂ ਛੁੱਟੀ ਹੋ ਜੇ ਵੀ ਘੰਟਾ ਵੱਧ ਹੀ ਲਾ ਕੇ ਜਾਊਂਗਾ, ਨਹੀਂ ਤਾਂ ਸਿੱਧਾ ਘਰੇ ਨਾ ਆ ਜਾਇਆ ਕਰਾਂ।